ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਆਪਾਂ ਬਈ ਗੱਲ ਕਰਨੀ ਆ ਕਿ ਸ਼ਰੀਕ ਕਿਵੇਂ ਪੈਦਾ ਹੁੰਦਾ। ਬਹੁਤ ਸਾਰੇ ਘਰਾਂ ਦੀ ਇਹ ਕਹਾਣੀ ਆ ਕਿ ਜਿਹੜਾ ਸ਼ਰੀਕ ਹੁੰਦਾ, ਉਹ ਪਿਓ ਹੀ ਘਰ ਦੇ ਵਿੱਚ ਪੈਦਾ ਕਰਦਾ। ਪਿਓ ਘਰ ਦੇ ਵਿੱਚ ਸ਼ਰੀਕ ਕਿਵੇਂ ਪੈਦਾ ਕਰਦਾ, ਇਹ ਗੱਲ ਗੌਰ ਦੇ ਨਾਲ ਸੁਣਿਓ ਬਈ। ਜਦੋਂ ਕਿਸੇ ਪਿਓ ਦੇ ਦੋ ਪੁੱਤ ਹੁੰਦੇ ਆ ਨਾ ਬਈ, ਤਾਂ ਪਿਓ ਇੱਕ ਪੁੱਤ ਨੂੰ ਤਾਂ ਸਮਝਦਾ ਹੁੰਦਾ ਹੱਦ ਤੋਂ ਜ਼ਿਆਦਾ ਮਾੜਾ ਤੇ ਇੱਕ ਪੁੱਤ ਨੂੰ ਸਮਝਦਾ ਹੁੰਦਾ ਹੱਦੋਂ ਜ਼ਿਆਦਾ ਚੰਗਾ। ਉਦੋਂ ਘਰ ਦੇ ਵਿੱਚ ਸ਼ਰੀਕੇਬਾਜ਼ੀ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪਿਓ ਇੱਕ ਪੁੱਤ ਨੂੰ ਸਾਰੇ ਰਿਸ਼ਤੇਦਾਰਾਂ ਕੋਲ ਬੈਠਾ ਨਿੰਦੀ ਜਾਊਗਾ, ਆਂਢ ਗੁਆਂਢ ਦੇ ਕੋਲ ਬੈਠਾ ਨਿੰਦੀ ਜਾਊਗਾ, ਇਹ ਤਾਂ ਨਿਕੰਮਾ ਹੈ ਜੀ, ਇਹ ਤਾਂ ਕੰਮ ਨਹੀਂ ਕਰਦਾ, ਜੇ ਨਹੀਂ ਕਰਦਾ, ਉਹ ਨਹੀਂ ਕਰਦਾ। ਤੇ ਜਿਹੜੇ ਪੁੱਤ ਨੂੰ ਉਹ ਚੰਗਾ ਸਲਾਹੁੰਦਾ ਹੁੰਦਾ, ਉਹ ਭਾਵੇਂ ਡੱਕਾ ਨਾ ਤੋੜੇ, ਤਾਂ ਵੀ ਉਹਨੂੰ ਰਿਸ਼ਤੇਦਾਰਾਂ ਕੋਲ ਬੈਠਾ ਸਲਾਹੀ ਜਾਊਗਾ ਕਿ ਆਹ ਮੇਰਾ ਪੁੱਤ ਬੜਾ ਚੰਗਾ, ਆਹ ਮੇਰਾ ਪੁੱਤ ਬੜਾ ਬੀਬਾ। ਬੜੇ ਘਰਾਂ ਵਿੱਚ ਇਹ ਕਹਾਣੀ ਹੈਗੀ ਆ। ਫਿਰ ਜਦੋਂ ਦੋਵੇਂ ਭਰਾ ਅੱਡ-ਅੱਡ ਹੁੰਦੇ ਆ, ਫਿਰ ਪਿਓ ਨੇ ਉਸ ਪੁੱਤ ਦੇ ਨਾਲ ਰਹਿਣਾ ਹੁੰਦਾ ਜਿਹੜੇ ਨਾਲ ਉਹਦੀ ਬਣਦੀ ਹੁੰਦੀ ਆ। ਫਿਰ ਪਿਓ ਕੀ ਕਰਦਾ? ਫਿਰ ਆਪਦਾ ਠੇਕਾ ਬੰਨ੍ਹਦਾ, ਆਪਦੀ ਜ਼ਮੀਨ ਚੋਂ ਹਿੱਸਾ ਰੱਖ ਲੈਂਦੇ ਆ ਜਾਂ ਠੇਕਾ ਬੰਨ੍ਹ ਲੈਂਦੇ ਆ। ਫਿਰ ਜਦੋਂ ਠੇਕਾ ਬੰਨ੍ਹ ਲੈਂਦੇ ਆ, ਫਿਰ ਜਿਹੜੇ ਪੁੱਤ ਨੂੰ ਮਾੜਾ ਸਮਝਦਾ ਹੁੰਦਾ, ਉਹਦੇ ਕੋਲ ਇੱਕ ਰੁਪਈਏ ਰੁਪਈਏ ਦਾ ਹਿਸਾਬ ਲੈਂਦਾ ਪਿਓ ਵੀ ਲਿਆ ਬਈ ਮੇਰਾ ਠੇਕਾ ਸਿੱਟ, ਮੇਰਾ ਠੇਕਾ ਇੰਨਾ ਬਣਦਾ। ਤੇ ਜਿਹਦੇ ਨਾਲ ਪਿਓ ਰਹਿੰਦਾ ਹੁੰਦਾ, ਉਹਦੇ ਕੋਲੋਂ ਫਿਰ ਠੇਕਾ ਲੈਂਦਾ ਨਹੀਂਗਾ, ਅੰਦਰ ਖਾਤੇ ਕਹਿ ਦੂਗਾ ਵੀ ਕੋਈ ਗੱਲ ਨਹੀਂ, ਤੂੰ ਨਾ ਦੇ। ਤੇ ਫਿਰ ਦੂਜੇ ਪੁੱਤ ਕੋਲੋਂ ਠੇਕਾ ਲੈ ਕੇ ਆਪਦੇ ਉਸ ਪੁੱਤ ਨੂੰ ਖਵਾਈ ਜਾਊਗਾ ਜਿਹਨੂੰ ਉਹ ਬੜਾ ਚੰਗਾ ਸਮਝਦਾ ਹੁੰਦਾ, ਬੜਾ ਵਧੀਆ ਸਮਝਦਾ ਹੁੰਦਾ। ਫਿਰ ਘਰਾਂ ਦੇ ਵਿੱਚ ਹੁੰਦੀ ਹੈ ਸ਼ਰੀਕੇਬਾਜ਼ੀ ਪੈਦਾ, ਫਿਰ ਬੰਦਾ ਬਣਦਾ ਸ਼ਰੀਕ। ਕਿਉਂਕਿ ਇਹੋ ਜਿਹੀਆਂ ਗੱਲਾਂ ਬਈ ਕਦੇ ਵੀ ਲੁਕੀਆਂ ਛੁਪੀਆਂ ਨਹੀਂ ਰਹਿੰਦੀਆਂ ਵੀ ਪਿਓ ਇੱਕ ਪੁੱਤ ਤੋਂ ਠੇਕਾ ਲਵੇ, ਦੂਜੇ ਪੁੱਤ ਨੂੰ ਨਾ ਦੇਵੇ। ਫਿਰ ਅਗਲੀ ਗੱਲ ਇੱਥੇ ਆ ਜਾਂਦੀ ਹੈ ਜ਼ਮੀਨ ਤੇ। ਜਦੋਂ ਪਿਓ ਜਿਹੜੇ ਪੁੱਤ ਨੂੰ ਚੰਗਾ ਸਮਝਦਾ ਹੁੰਦਾ, ਉਹਨੂੰ ਤਾਂ ਜ਼ਮੀਨ ਦੇ ਦਿੰਦਾ ਰੋਡ ਦੇ ਨਾਲ ਚੰਗੀ ਵਧੀਆ ਜ਼ਮੀਨ, ਤੇ ਜਿਹੜੇ ਪੁੱਤ ਨੂੰ ਮਾੜਾ ਸਮਝਦਾ ਹੁੰਦਾ, ਉਦੋਂ ਉਸ ਪੁੱਤ ਨੂੰ ਜ਼ਮੀਨ ਦੇ ਦਿੰਦੇ ਆ, ਜਾਂ ਤਾਂ ਰੋਡ ਤੋਂ ਹਟਵੀਂ ਦੇ ਦਿੰਦੇ ਆ, ਜਾਂ ਕਈਆਂ ਦੀ ਜ਼ਮੀਨ ਮਾੜੀ ਹੁੰਦੀ ਆ ਉਹ ਦੇ ਦਿੰਦੇ ਆ, ਜਾਂ ਕੋਈ 2 ਕਿੱਲੇ ਇੱਥੇ ਦੇਤੀ, 2 ਕਿੱਲੇ ਉੱਥੇ ਦੇਤੀ, 2 ਕਿੱਲੇ ਉੱਥੇ ਦੇਤੀ। ਫਿਰ ਉਦੋਂ ਸ਼ਰੀਕੇਬਾਜ਼ੀ ਪੈਦਾ ਹੁੰਦੀ ਆ। ਬਹੁਤ ਘਰਾਂ ਦੇ ਵਿੱਚ ਐਦਾਂ ਹੋਇਆ ਕਿ ਪਿਓ ਨੇ ਹੀ ਆਪਦੇ ਪੁੱਤ ਦੀ ਜ਼ਿੰਦਗੀ ਖਰਾਬ ਕਰਤੀ ਬਈ। ਸ਼ਰੀਕੇਬਾਜ਼ੀ ਪਿਓ ਹੀ ਕਈ ਵਾਰੀ ਘਰਾਂ ਦੇ ਵਿੱਚ ਪੈਦਾ ਕਰ ਦਿੰਦਾ। ਇਹ ਗੱਲ ਸੋਚਣ ਵਾਲੀ ਆ ਵੀ ਜਦੋਂ ਪਿਓ ਨੇ ਦੋ ਪੁੱਤ ਪੈਦਾ ਕੀਤੇ ਆ ਤਾਂ ਦੋਵਾਂ ਨੂੰ ਹੀ ਬਰਾਬਰ ਸਮਝਣਾ ਚਾਹੀਦਾ। ਪਰ ਕੁਝ ਪਿਓਆਂ ਦੀ ਇਹ ਆਦਤ ਆ ਕਿ ਇੱਕ ਪੁੱਤ ਨੂੰ ਜਾਂ ਇੱਕ ਨੂੰਹ, ਇੱਕ ਪੁੱਤ ਨੂੰ ਸਲਾਹੀ ਜਾਣਗੇ ਤੇ ਦੂਜੇ ਨੂੰਹ ਪੁੱਤ ਨੂੰ ਮਾੜਾ ਕਹੀ ਜਾਣਗੇ। ਉਹਨਾਂ ਦੀ ਇੰਨੀ ਕੁ ਬਦਨਾਮੀ ਕਰਨਗੇ ਕਿ ਉਹਨਾਂ ਨੂੰ ਰਿਸ਼ਤੇਦਾਰਾਂ ਦੇ ਵਿੱਚ ਵੀ ਮਾੜਾ ਬਣਾ ਦੇਣਗੇ, ਉਹਨਾਂ ਨੂੰ ਆਂਢ ਗੁਆਂਢ ਦੇ ਵਿੱਚ ਮਾੜਾ ਬਣਾ ਦੇਣਗੇ। ਕਿਉਂਕਿ ਰਿਸ਼ਤੇਦਾਰਾਂ ਦਾ ਉਸੇ ਗੱਲ ਤੇ ਯਕੀਨ ਕਰਨਾ ਵੀ ਜਿਹੜੀਆਂ ਕਿਸੇ ਦੇ ਮੂੰਹੋਂ ਸੁਣੀਆਂ ਹੋਣਗੀਆਂ। ਤੇ ਜਦੋਂ ਮਾਂ ਪਿਓ ਹੀ ਖੁਦ ਉੱਠ ਕੇ ਆਪਦੇ ਨੂੰਹ ਪੁੱਤ ਦੀ ਬਦਨਾਮੀ ਕਰੀ ਜਾਊਗਾ, ਫਿਰ ਉਹੀ ਰਿਸ਼ਤੇਦਾਰ ਗਾਂਹ ਜਾ ਕੇ ਗਾਂਹ ਦੂਜੇ ਰਿਸ਼ਤੇਦਾਰਾਂ ਕੋਲ ਬਦਨਾਮੀ ਕਰਨ ਲੱਗ ਜਾਂਦੇ ਆ ਕਿ ਬਈ ਫਲਾਣੇ ਦਾ ਨੂੰਹ ਪੁੱਤ ਤਾਂ ਇਹੋ ਜਿਹਾ, ਫਲਾਣੇ ਦਾ ਪੁੱਤ ਤਾਂ ਐਂ ਆ, ਫਲਾਣੇ ਦੇ ਨੂੰਹ ਤਾਂ ਐਂ ਆ। ਤੇ ਜਿਹੜੇ ਨੂੰਹ ਪੁੱਤ ਨਾਲ ਰਹਿੰਦੇ ਹੋਣਗੇ, ਉਹ ਨੂੰਹ ਭਾਵੇਂ ਚਲਾ ਚਲਾ ਕੇ ਭਾਂਡੇ ਮਾਰਦੀ ਹੋਵੇ, ਭਾਵੇਂ ਚਾਹ ਪਾਣੀ ਵੀ ਟਾਈਮ ਤੇ ਨਾ ਦਿੰਦੀ ਹੋਵੇ, ਤਾਂ ਵੀ ਉਹਨੂੰ ਰਿਸ਼ਤੇਦਾਰਾਂ ਕੋਲ ਸਲਾਹੀ ਜਾਣਗੇ, ਨਹੀਂ ਆਹ ਸਾਡੀ ਨੂੰਹ ਬੜੀ ਚੰਗੀ ਆ, ਆਹ ਸਾਡਾ ਪੁੱਤ ਬੜਾ ਚੰਗਾ। ਉਹੀ ਪੁੱਤ ਮੁੜ ਕੇ ਪਿਛਲੀ ਉਮਰੇ ਜਾ ਕੇ ਮਾਂ ਪਿਓ ਦੇ ਸਿਰ 'ਚ ਛਿੱਤਰ ਮਾਰਦਾ ਵੇਖਿਆ, ਜਿਹੜੇ ਪੁੱਤ ਪਿੱਛੇ ਦੂਜੇ ਪੁੱਤ ਨੂੰ ਮਾੜਾ ਕਹੀ ਜਾਣਗੇ। ਉਹੀ ਨੂੰਹ ਪੁੱਤ ਮੁੜ ਕੇ ਬੁਢਾਪੇ 'ਚ ਧੱਕੇ ਮਾਰਦੇ ਆ, ਮੁੜ ਕੇ ਉਹ ਮਾਂ ਪਿਓ ਰੋਂਦੇ ਹੁੰਦੇ ਆ ਵੀ ਸਾਡਾ ਨੂੰਹ ਪੁੱਤ ਨੇ ਸਾਡੇ ਨਾਲ ਮਾੜੀ ਕੀਤੀ। ਮੁੜ ਕੇ ਕਈ ਵਾਰੀ ਤਾਂ ਇਹੋ ਜਿਹੇ ਵੀ ਘਰਾਂ 'ਚ ਹਾਲਾਤ ਦੇਖੇ ਆ ਕਿ ਸਾਰੀ ਉਮਰ ਜਿਹੜੇ ਨੂੰਹ ਪੁੱਤ ਨੂੰ ਮਾੜਾ ਕਹੀ ਜਾਂਦੇ ਹੋਣਗੇ, ਪਿਛਲੀ ਉਮਰੇ ਜਾ ਕੇ ਉਹੀ ਨੂੰਹ ਪੁੱਤ ਮੁੜ ਕੇ ਉਹਨਾਂ ਨੂੰ ਸਾਂਭਦਾ ਹੁੰਦਾ ਬੁਢਾਪੇ 'ਚ ਆ ਕੇ।
ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਵੱਧ ਤੋਂ ਵੱਧ ਵੀਡੀਓ ਲੋਕਾਂ ਤੱਕ ਪਹੁੰਚੇ। ਕੋਈ ਵੀ ਮਾਂ ਪਿਓ ਆਪਦੇ ਇੱਕ ਪੁੱਤ ਨੂੰ ਨਾ ਚੰਗਾ ਸਮਝਿਆ ਕਰੋ। ਤੁਹਾਡੇ ਜਿੰਨੇ ਵੀ ਬੱਚੇ ਆ, ਸਾਰਿਆਂ ਨੂੰ ਬਰਾਬਰ ਇੱਕੋ ਜਿਹਾ ਦਰਜਾ ਦਿਆ ਕਰੋ, ਕਿਉਂਕਿ ਬੁਢਾਪੇ ਦਾ ਨਹੀਂ ਪਤਾ ਹੁੰਦਾ ਤੁਹਾਡੇ ਨਾਲ ਕਿਹਨੇ ਖੜਨਾ, ਕਿਹਨੇ ਨਹੀਂ ਖੜਨਾ।